ਸਸੀਗਲ ਭਾਜੀ ਜੋ ਤਸਵੀਰ ਦੇਖ ਰਹੇ ਹੋ ਤੁਸੀਂ ਇੱਕ ਕਿਸਾਨੀ ਅੰਦੋਲਨ ਦਾ ਭਾਜੀ ਹੱਥ 'ਚ ਕੀ ਹੈ ਇਹ ਬਾਈ ਅਥਰੂ ਗੈਸ ਵਾਲੇ ਗੋਲੇ ਹਾਂ ਇਹ ਉਧਰੋਂ ਬਾਈ ਤਕਰੀਬਨ ਪਹਿਲਾਂ ਤਾਂ 40-50 ਛੱਡੇ ਇਹਨਾਂ ਨੇ ਇਹ ਨੌਜਵਾਨ ਕਹਿੰਦੇ ਹੋਰ ਛਿੱਟੋ ਹਾਂ ਕਹਿੰਦੇ ਅਸੀਂ ਨਹੀਂ ਰੱਜ ਜਾਏਂਗੇ ਹੋਰ ਛਿੱਟੋ ਸਾਡੇ 'ਚ ਬਹੁਤ ਜਨੂੰਨ ਹਾਂ ਉਹਨਾਂ ਨੇ ਬਾਈ ਫੇਰ 40-50 ਤਕਰੀਬਨ 100 ਤੋਂ ਵੱਧ ਇਹਨਾਂ ਨੇ ਗਏ ਛੱਡੇ ਆ ਅੱਛਾ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਇਹ ਤਾਂ ਬਚਿਆ ਹੀ ਦੇਖੋ ਪੇਟ ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ ਇੱਕ ਨਿਹੰਗ ਸਿੰਘ ਨੇ ਤੇ ਹੱਥ ਪਾ ਲਿਆ ਉਹਦਾ ਵਿਚਾਰੇ ਦਾ ਹੱਥ ਚਲਿਆ ਗਿਆ ਲਹੂ ਹੀ ਲਹੂ ਹੋ ਗਿਆ ਉਹਦੇ ਹੱਥ ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ ਜਦੋਂ ਇਹਦਾ ਪਟਾਕਾ ਵੱਜ ਗਿਆ ਇਹਦਾ ਧੂਆਂ ਬਹੁਤ ਹੁੰਦਾ ਗਿੱਲੀ ਬੌਰੀ ਕਰੋ ਇੱਕ ਗਿੱਲੀ ਬੌਰੀ ਨਾਲ ਇਹ ਬੰਬ ਟਾਕ ਦਿਓ ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਨ ਰੱਖੋ ਕਿਉਂਕਿ ਸਾਹ ਔੜ ਔਖਾ ਹੋ ਜਾਂਦਾ ਉਸ ਮੌਕੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਨੂਨ ਚਟੋ ਨੂਨ ਚਟੋ ਇਸ ਤੋਂ ਬਾਅਦ ਜਿਹੜਾ ਅੱਖਾਂ ਨਾਲੋ ਤੁਸੀਂ ਕਿਉਂਕਿ ਡੈਮੇਜ ਹੋ ਸਕਦੇ ਨੇ ਅੱਖਾਂ ਇਹਨਾਂ ਨੂੰ ਝਰਨਾ ਸਿੱਖੋ ਥੋੜਾ ਗਿੱਲਾ ਕੱਪੜਾ ਕਰਕੇ ਹਲਕਾ ਹਲਕਾ ਮਾਰ ਲਓ ਹੁਣ ਮੇਰੀ ਜੇਬ ਚ ਰਮਾਨ ਹੁਣ ਇੱਕ ਗਿੱਲਾ ਕੀਤਾ ਹੋਇਆ ਦੇਖ ਲਓ ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਨ ਨੂੰ ਜਿਹੜੀ ਆ ਬੋਰੀਆਂ ਨੇ ਸਾਰੇ ਨੌਜਵਾਨ ਜਿੰਨੇ ਵੀ ਨੇ ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣਾ ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ ਉਹ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ ਮੈਂ ਬਾਰ ਬਾਰ ਅਪੀਲ ਕਰਦਾ ਪਟਾਕਾ ਵੱਜਣ ਤੋਂ ਪਹਿਲਾਂ ਬੰਬ ਵੱਜਣ ਤੋਂ ਪਹਿਲਾਂ ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਅੱਛਾ ਕਿੰਨੇ ਕ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ ਮੈਂ ਤਕਰੀਬਨ 8-9 ਬੰਬ ਡਿਫਿਊਜ਼ ਕਰਤੇ ਇਹਨਾਂ ਦੇ ਉੱਪਰ ਬੋਰੀ ਸਿੱਟੀ ਆ ਇੱਕ ਤਾਂ 3-4 ਬੰਬ ਪਏ ਦੀ ਉਹਨਾਂ ਤੇ ਬੋਰੀ ਟੱਕਿਆ ਆ ਫਿਰ ਬੋਰੀ ਇੱਕ ਉਹ ਉੱਥੇ ਗਟਰ ਚ ਸਿੱਟਿਆ ਤੇ ਉਹ ਤੇ ਟੱਕਿਆ ਫਿਰ 2-3 ਚੱਲਿਆ ਉਹਨਾਂ ਤੇ ਟੱਕਿਆ ਤਕਰੀਬਨ 8-9 ਬੰਬਾਂ ਤੇ ਆ ਜੇ ਵੀ ਇੱਕ ਬੰ ਦ ਕਾਵਾਂਗੇ ਕਿ ਭਾਈ ਅਸੀਂ ਗਰਾਉਂਡ ਲੈਵਲ ਤੇ ਲੜੇ ਸੀ ਠੀਕ ਹੈ ਧੰਨਵਾਦ